FMCSA recommend ਕਰ ਰਿਹਾ ਆ ਔਰ ਬਿੱਲ ਵੀ ਲਿਆਂਦਾ ਗਿਆ ਹੈ ਕਿ ਟਰੱਕਾਂ ਦੇ ਉੱਤੇ Speed Limiter ਨੇ ਜਿਹੜੇ ਉਹ ਲਾ ਦਿੱਤੇ ਜਾਣ। ਇਹਦੇ ਨਾਲ ਓਨਰ ਆਪਰੇਟਰ ਨੇ ਜਿਹੜੇ, ਮੈਂ ਪੁੱਛਣਾ ਚਾਹੁੰਦਾ ਕਿ ਉਹਨਾਂ ਨੂੰ ਕੀ ਨੁਕਸਾਨ ਹੋਏਗਾ ਔਰ ਇਹਦੇ ਕੀ ਫਾਇਦੇ ਹੋਣਗੇ?
ਤੇ ਜਿਹੜਾ ਲਾਅ ਹੈਗਾ, ਇਹ ਬੇਸਿਕਲੀ ਪੁਸ਼ ਹੋ ਰਿਹਾ ਹੈ ATA। ATA ਦਾ ਮਕਸਦ ਹੈ American Trucking Association. American Trucking Association ਹੈਗੀ ਕਿ ਉਹ ਬੇਸਿਕਲੀ ਕੰਸਿਸਟ ਕਰਦੀ ਆ ਜਿਹੜੇ ਵੱਡੇ ਕੈਰੀਅਰ ਨੇ, ਵਾਲਮਾਰਟ ਆ, JB hunt ਆ, ਨਾਈਟ ਆ, ਇਹਨਾਂ ਨੇ ਆਲਰੇਡੀ Speed Limiter ਲਾਏ ਨੇ। ਉਹਦੀ ਰੀਜ਼ਨ ਤੋਂ ਇਹ ਆਲਰੇਡੀ ਰਿਕਮੈਂਡ ਕਰ ਰਹੇ ਨੇ ਜੀ ਅਸੀਂ ਤੇ ਲਾਏ ਨੇ, ਹੁਣ ਬਾਕੀਆਂ ਨੂੰ ਵੀ ਲਾਉਣ ਦੀ ਜਿਹੜੀ ਆ ਦਿੱਤੀ ਜਾਏ ਸਲਾਹ। ਜਿਹੜੇ ਇਹ ਕੈਰੀਅਰ ਵੀ ਨੇ, ਉਹਨੂੰ ਵੀ ਬੇਸ ਬਣਾ ਰਹੇ ਨੇ ਤੇ ਪਲੱਸ ਉਹ ਕਹਿੰਦੇ ਨੇ ਜੀ ਡੀਜ਼ਲ ਬਹੁਤ ਸੇਵ ਹੁੰਦਾ, ਡੀਜ਼ਲ ਦਾ ਖਰਚਾ ਘੱਟ ਹੋ ਜਾਂਦਾ ਤੇ ਉਹਦੇ ਬਾਅਦ ਜਿਹੜੇ ਐਕਸੀਡੈਂਟ ਬਹੁਤ ਘੱਟ ਹੁੰਦੇ ਨੇ। ਜੀ ਅਸੀਂ ਬਹੁਤ ਵਧੀਆ ਟਰੱਕ ਲੱਭ ਲਏ ਨੇ ਤੇ ਸਾਡੇ ਕੋਲ ਵੈਬਸਾਈਟ ਤੇ ਲੱਗੇ ਨੇ। ਉਹਦੇ ਵਾਸਤੇ ਸਾਨੂੰ ਥੋੜਾ ਜਿਹਾ ਨੱਠ ਭੱਜ ਕਰਨੀ ਪਈ ਆ, ਐਫੀਸ਼ੀਐਂਸੀ ਪਾਣੀ ਪਈ ਆ, ਪਰ ਐਫੀਸ਼ੀਐਂਸੀ ਦੇ ਰਿਜ਼ਲਟ ਬਹੁਤ ਮਿੱਠੇ ਨੇ। ਹੁਣ ਅਸੀਂ ਇਕਵਿਪਮੈਂਟ ਵਧੀਆ ਲੱਭ ਲਿਆ, ਜਿਹਦੇ 'ਚ ਤੁਸੀਂ ਵੈਬਸਾਈਟ ਤੇ ਜਾਓਗੇ ਤੇ APU ਵੀ ਇਕਵਿਪਮੈਂਟ 'ਚ ਲੱਗਾ ਤੇ ਜਿੰਨਾ ਵੀ ਇਕਵਿਪਮੈਂਟ ਹੈਗਾ ਉਹ ਸਾਰਾ ਵੈਲ ਮੇਨਟੇਨਡ ਇਕਵਿਪਮੈਂਟ ਹੈਗਾ, ਨਾਲ ਵਾਰੰਟੀਆਂ ਹੈਗੀਆਂ, ਐਨੂਅਲ ਇੰਸਪੈਕਸ਼ਨ ਕਰਕੇ ਦੇ ਰਹੇ ਹਾਂ ਤੇ ਆਇਲ ਫਿਲਟਰ ਚੇਂਜ ਕਰਕੇ ਦੇ ਰਹੇ ਹਾਂ, ਨਾਲ ਉਹਦੇ ਨਾਲ ਅਸੀਂ ਕਾਰਬ ਟੈਸਟ ਕਰਕੇ ਦੇ ਰਹੇ ਹਾਂ। ਉਹ ਜੀ ਆਪਣੇ ਬੱਚੇ ਨਾ ਕਈ ਵਾਰੀ ਊਬਰ ਨੂੰ ਟਰੱਕਿੰਗ ਨਾਲ ਕੰਪੇਅਰ ਕਰ ਲੈਂਦੇ ਨੇ। ਮੈਂ ਕਹਿੰਦਾ ਚਲੋ ਤੁਹਾਨੂੰ ਟਰੱਕ ਦਾ ਲਾਇਸੈਂਸ ਮਿਲ ਕੇ ਤੇ ਗਿਆ, ਪਰ ਇਹ ਟਰੱਕ ਜਿਹੜੀ ਹੈ ਇਹ ਊਬਰ ਤੇ ਲਿਫਟ ਤੇ ਜਿਹੜੀ ਹੋਰ ਬਿਜ਼ਨਸ ਮਾਡਲ ਨੇ ਕਾਰਾਂ ਦੇ, ਉਹ ਤੋਂ ਬਹੁਤ ਡਿਫਰੈਂਟ ਆ। ਇਹਦੀ ਜ਼ਿੰਮੇਵਾਰੀ, ਇਹਦੀ ਸੇਫਟੀ, ਇਹਦੀ ਜਿਹੜੀ ਹੈ ਹੋਰ ਬਹੁਤ ਸਾਰੀ ਰਿਕੁਆਇਰਮੈਂਟ ਨੇ ਜਿਹੜੀ ਮਤਲਬ ਜਿਹੜੀ ਤੁਸੀਂ ਪੂਰੀ ਲਰਨ ਕਰਨੀ। ਖਾਲੀ ਇਹ ਤੇ ਨਹੀਂ ਕਿ ਅਸੀਂ A point ਤੋਂ B point ਭਜਾਈ ਜਾਣਾ ਟਰੱਕ। ਤੇ ਉਹਦੇ ਵਾਸਤੇ ਇੱਕ ਛੋਟੀ ਜਿਹੀ ਚੀਜ਼ ਆ, ਜਿਹੜਾ ਡਿਸਿਪਲਿਨ ਆ ਟਰੱਕਿੰਗ ਵਿੱਚ ਉਹ ਕਿਸੇ ਵੀ ਹੋਰ ਕੰਮ ਤੋਂ ਮੈਂ ਕਹਿੰਦਾ 100 ਕੀ 200% ਜ਼ਿਆਦਾ। ਜਿਹੜਾ ਡਿਸਿਪਲਿਨ ਲਰਨ ਕਰਨ ਵਾਸਤੇ ਤੁਹਾਨੂੰ 6 ਮਹੀਨੇ ਸਾਲ ਲੱਗ ਜਾਂਦਾ। ਜੇ ਉਹ ਕਰਕੇ ਚੱਲੋਗੇ ਤੇ ਤੁਸੀਂ ਵੀ ਕਾਮਯਾਬ ਹੋ ਤੇ ਨਾਲ ਅਸੀਂ ਵੀ ਕਾਮਯਾਬ ਹੈ, ਅਸੀਂ ਵੀ ਟਰੱਕ ਵੇਚੀ ਜਾਣੇ।
Punjabi Radio USA ਦੇਖ ਰਹੇ, ਸੁਣ ਰਹੇ ਸਭ ਸਤਿਕਾਰਯੋਗ ਸਰੋਤਿਆਂ ਦੀ ਸੇਵਾ 'ਚ ਮੈਂ ਮਸੂਦ ਮੱਲ੍ਹੀ ਬੜਾ ਅਦਬ ਭਰਿਆ ਨਿੱਘਾ ਜਿਹਾ ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਕਹਿਨਾ ਆਂ ਔਰ ਅੱਜ ਦੀ ਇਸ ਮੁਲਾਕਾਤ 'ਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਕਹਿਨਾ। ਇਹ ਖਾਸ ਮੁਲਾਕਾਤ ਹੈ ਜਿਹੜੀ ਇਹ ਅਸੀਂ ਕਰਨੇ ਹੁੰਦੇ ਆਂ USA truck sales ਤੋਂ ਸੈਯਦ ਸਾਹਿਬ ਦੇ ਨਾਲ। ਅੱਜ ਵੀ ਸਾਡੇ ਰੂਬਰੂ ਮੌਜੂਦ ਨੇ, ਅੱਜ ਵੀ ਕੁਝ ਸਵਾਲ ਨੇ ਜਿਹੜੇ ਉਹਨਾਂ ਦੀ ਉਡੀਕ 'ਚ ਹੀ, ਅੱਜ ਵੀ ਅਸੀਂ ਉਹਨਾਂ ਨੂੰ ਕਟਹਿਰੇ 'ਚ ਲਿਆਉਣਾ ਆ। ਤੇ ਸ਼ਾਹ ਸਾਹਿਬ, ਪਹਿਲਾਂ ਤਾਂ ਜੀ ਆਇਆਂ ਨੂੰ ਜੀ, ਸਵਾਗਤ ਹੈ ਤੁਹਾਡਾ ਬੜਾ ਨਿੱਘਾ ਜਿਹਾ, ਸਲਾਮ, ਆਦਾਬ ਔਰ ਨਮਸਤੇ ਜੀ।
ਸਤਿ ਸ੍ਰੀ ਅਕਾਲ ਜੀ, ਸਭ ਨੂੰ ਬਹੁਤ ਬਹੁਤ ਨਮਸਕਾਰ ਤੇ ਅਸਲਾਮ ਅਲੈਕੁਮ।
ਜੀ, ਵਾਲੇਕੁਮ ਸਲਾਮ। ਅੱਛਾ ਸ਼ਾਹ ਸਾਹਿਬ, ਮੈਂ ਦੇਰ ਸਵੇਰ ਤੋਂ ਬਗੈਰ ਦਵਾ ਦਵ ਅੱਜ ਸਵਾਲ ਨੇ ਜਿਹੜੇ ਉਹਨਾਂ ਨੂੰ ਸੁੱਟਣ ਵਾਲੇ ਪਾਸੇ ਜਾਵਾਂਗਾ, ਅਪੜਾਵਾਂਗਾ ਤੁਹਾਡੇ ਤੱਕ। FMCSA recommend ਕਰ ਰਿਹਾ ਆ ਔਰ ਬਿੱਲ ਵੀ ਲਿਆਂਦਾ ਗਿਆ ਹੈ ਕਿ ਟਰੱਕਾਂ ਦੇ ਉੱਤੇ Speed Limiter ਨੇ ਜਿਹੜੇ ਉਹ ਲਾ ਦਿੱਤੇ ਜਾਣ ਔਰ ਇਹਦੇ ਨਾਲ ਓਨਰ ਆਪਰੇਟਰ ਨੇ ਜਿਹੜੇ, ਮੈਂ ਪੁੱਛਣਾ ਚਾਹੁੰਦਾ ਕਿ ਉਹਨਾਂ ਨੂੰ ਕੀ ਨੁਕਸਾਨ ਹੋਏਗਾ ਔਰ ਇਹਦੇ ਕੀ ਫਾਇਦੇ ਹੋਣਗੇ? ਤੁਹਾਡੇ ਵਿਚਾਰ ਨੇ ਜਿਹੜੇ ਉਹਨਾਂ ਦੀ ਉਡੀਕ ਹੈ ਜੀ ਅੱਜ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। FMCSA ਇਹ ਚੀਜ਼ ਨੂੰ ਪੁਸ਼ ਕਰ ਰਿਹਾ, ਲਾਅ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੇ Speed Limiter ਜਾਂ ਤੁਸੀਂ ਸਪੀਡ ਗਵਰਨਰ ਕਹਿ ਰਹੇ ਹੋ, ਉਹ ਹੋਣੇ ਚਾਹੀਦੇ ਨੇ ਟਰੱਕਾਂ 'ਚ। ਬੈਕਗਰਾਉਂਡ ਇਹਦਾ ਇਹ ਆ ਕਿ ਮੈਂ ਵੀ ਕੁਝ ਦਿਨਾਂ ਪਹਿਲਾਂ ਟਾਈਮ ਲਾ ਕੇ ਆਇਆ, ਥੋੜਾ ਜਿਹਾ ਟਰੈਵਲਿੰਗ ਕਰ ਰਿਹਾ ਸੀ ਤੇ ਮੈਂ ਦੇਖਿਆ ਜਿਹੜੇ ਟਰੱਕਾਂ ਦੇ ਵੀਰ ਨੇ ਨਾ, ਉਹ ਰੋਡ ਰੇਜ, ਮੈਂ ਦੋ ਤਿੰਨ ਇਨਸੀਡੈਂਟ ਦੇਖੇ ਜਿਹੜੇ ਮੇਰੇ ਸਾਹਮਣੇ ਹੋਏ। ਮਤਲਬ ਮੈਂ ਤੇ ਇੱਕ ਵੀਕ ਵਾਸਤੇ ਸੀਗਾ, ਪਰ ਐਟਲੀਸਟ ਤਿੰਨ ਏਦਾਂ ਦੇ ਇਨਸੀਡੈਂਟ ਸੀਗੇ ਜਿਹੜੇ ਰੋਡ ਰੇਜ ਦੇ ਸੀਗੇ, ਜਿਹੜੀ ਮਤਲਬ ਆਪਣੇ ਮੁੰਡੇ ਸੀ, ਆਪਣੀ ਕਮਿਊਨਿਟੀ ਦੇ ਮੁੰਡੇ ਸੀ, ਤੇ ਮੈਂ ਬਾਅਦ ਚ ਉਹਨਾਂ ਨੂੰ ਜਾ ਕੇ ਘੂਰੀ ਵੀ ਮਾਰੀ। ਤੇ ਉਹਨਾਂ ਨੇ ਰੋਡ ਰੇਜ ਦਾ ਇਦਾਂ, ਮਤਲਬ it's very much dangerous.
<laughs>
ਮੈਂ ਇਹੀ ਕਹਾਂਗਾ ਕਿ FMCSA ਜਿਹੜਾ ਉਹ ਇੱਕ ਅਦਾਰਾ ਜਿਹੜਾ ਹੈਗਾ ਗਵਰਨਮੈਂਟ ਦਾ, ਉਹ ਇਹਨੂੰ ਚੀਜ਼ ਨੂੰ ਕੰਟਰੋਲ ਕਰਦਾ ਹੈ, ਪਰ ਇੱਕ ਚੀਜ਼ ਆਪਣੀ ਸੇਫਟੀ ਵੀ ਹੁੰਦੀ ਹੈ, ਜਿਹੜੀ ਮੇਰੀ, ਤੁਹਾਡੀ ਤੇ ਲੋਕਾਂ ਦੀ ਸੇਫਟੀ ਤੇ ਜਿਹੜੇ ਮਤਲਬ ਟਰੈਵਲ ਕਰ ਰਹੇ ਨੇ ਉਹਨਾਂ ਦੀ ਸੇਫਟੀ, ਉਹਨਾਂ ਦੀ ਸਭ ਦੀ ਸੇਫਟੀ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ। ਇੱਕ 60 80,000 ਜਿਹੜਾ ਪਾਉਂਡ ਦਾ ਟਰੱਕ ਆ, ਉਹ ਡੈਫੀਨਿਟਲੀ ਉਹਦੀ ਜਿਹੜੀ ਹੈ ਸੇਫਟੀ ਨੰਬਰ 1 ਹੋਣੀ ਚਾਹੀਦੀ ਹੈ, ਕਿਉਂਕਿ ਉਹ ਤੇ ਦੇਖੋ ਚੱਲਦਾ ਫਿਰਦਾ ਇੱਕ ਪੂਰਾ ਦਾ ਪੂਰਾ, ਮੈਂ ਕਹਾਂਗਾ, ਯੂਜ਼ ਵਰਡ ਕਰਾਂਗਾ, ਐਕਸੀਡੈਂਟ ਦਾ ਭਰਪੂਰ ਜਿਹੜਾ ਹੈ ਉਹ ਇੱਕ ਯੂਨਿਟ ਹੈਗਾ।
ਏਦਾਂ ਹੀ।
ਉਹਦੀ ਤੇ ਬ੍ਰੇਕ ਲੱਗਣ ਦਾ ਤੇ ਚਾਂਸ ਹੀ ਨਹੀਂ, ਮੋਮੈਂਟਮ ਇੰਨਾ ਜ਼ਿਆਦਾ, ਤੇ ਜੇ ਟਾਇਰ ਲੱਥ ਗਿਆ ਤੇ ਫਿਰ ਉਹਨੇ ਕਦੀ ਉੱਤੇ ਨਹੀਂ ਆਣਾ।
ਹੂੰ, ਹੂੰ। ਓਏ ਹੋਏ ਹੋਏ!
ਮੇਰੇ ਨਾਲ ਵੀ ਹੋਇਆ ਸੀ ਜੀ, ਇੱਕ ਵਾਰੀ ਟਾਇਰ ਲੱਥ ਗਿਆ ਸੀ ਟਰੱਕ ਤੋਂ ਤੇ ਉਹਦੇ ਬਾਅਦ ਉਹ ਟਰੱਕ ਵਾਪਸ ਹੀ ਨਹੀਂ ਆਇਆ। ਮੈਂ ਬੜਾ ਜ਼ੋਰ ਲਾ ਲਿਆ, ਸਭ ਕੁਝ ਕਰ ਲਿਆ, ਫਿਰ ਉਹਨੇ ਮਤਲਬ ਕੰਮ ਪਾ ਦਿੱਤਾ। ਤੇ ਜਿਹੜਾ ਲਾਅ ਹੈਗਾ, ਇਹ ਬੇਸਿਕਲੀ ਪੁਸ਼ ਹੋ ਰਿਹਾ ਹੈ ATA। ATA ਦਾ ਮਕਸਦ ਹੈ, ਜਿਨ੍ਹਾਂ ਨੇ ਇਨੀਸ਼ੀਏਟ ਕੀਤਾ ਹੈ, ਅਮਰੀਕਨ ਟਰੱਕਿੰਗ ਐਸੋਸੀਏਸ਼ਨ।
ਹੂੰ।
ਹੁਣ ਉਹ ਕੀ ਕਹਿ ਰਹੇ ਨੇ? ਅਮਰੀਕਨ ਟਰੱਕਿੰਗ ਐਸੋਸੀਏਸ਼ਨ ਹੈਗੀ ਕਿ ਉਹ ਬੇਸਿਕਲੀ ਕੰਸਿਸਟ ਕਰਦੀ ਆ ਜਿਹੜੇ ਵੱਡੇ ਕੈਰੀਅਰ ਨੇ, ਫੋਰ ਐਗਜ਼ਾਮਪਲ ਵਾਲਮਾਰਟ ਆ, ਜੇਬੀ ਹੰਟ ਆ, ਸਮਝੋ ਨਾਈਟ ਆ, ਇਹਨਾਂ ਨੇ ਆਲਰੇਡੀ Speed Limiter ਲਾਏ ਨੇ। ਉਹਦੀ ਰੀਜ਼ਨ ਤੋਂ ਇਹ ਆਲਰੇਡੀ ਰਿਕਮੈਂਡ ਕਰ ਰਹੇ ਨੇ ਜੀ ਅਸੀਂ ਤੇ ਲਾਏ ਨੇ, ਹੁਣ ਬਾਕੀਆਂ ਨੂੰ ਵੀ ਲਾਉਣ ਦੀ ਜਿਹੜੀ ਆ ਦਿੱਤੀ ਜਾਏ ਸਲਾਹ। ਜੇ ਇਹਦਾ ਬੈਕਗ੍ਰਾਉਂਡ ਦੇਖੋਗੇ ਤੇ ਜਿਵੇਂ ਮੈਂ ਕੈਨੇਡਾ ਤੋਂ ਬਿਲੋਂਗ ਕਰਦਾ, ਕੈਨੇਡਾ 'ਚ ਆਲਰੇਡੀ 65 ਲਿਮਿਟਰ ਲੱਗੇ ਨੇ।
ਹੂੰ, ਹੂੰ।
ਜੇ ਨਾ ਲੱਗੇ ਹੋਣ ਤੇ ਉਹਦਾ ਬਹੁਤ ਟੌਪ ਦਾ ਟਿਕਟ ਆ ਕੈਨੇਡਾ 'ਚ।
ਓਏ ਹੋਏ!
ਉਹ ਕਰਕੇ ਜਿਹੜੇ ਇਹ ਕੈਰੀਅਰ ਵੀ ਨੇ, ਉਹਨੂੰ ਵੀ ਬੇਸ ਬਣਾ ਰਹੇ ਨੇ, ਤੇ ਪਲੱਸ ਉਹ ਕਹਿੰਦੇ ਨੇ ਡੀਜ਼ਲ ਬਹੁਤ ਸੇਵ ਹੁੰਦਾ, ਡੀਜ਼ਲ ਦਾ ਖਰਚਾ ਘੱਟ ਹੋ ਜਾਂਦਾ ਤੇ ਉਹਦੇ ਬਾਅਦ ਜਿਹੜੇ ਐਕਸੀਡੈਂਟ ਬਹੁਤ ਘੱਟ ਹੁੰਦੇ ਨੇ। ਇਹ ਸਾਰੀ ਚੀਜ਼ਾਂ ਜਦੋਂ ਮਿਕਸ ਹੁੰਦੀਆਂ ਨੇ ਤੇ ਇਹ ਬਹੁਤ ਵੱਡਾ ਇੱਕ ਤਰ੍ਹਾਂ ਦਾ ਸਿੰਬੋਲਿਕ ਸਿਸਟਮ ਬਣ ਜਾਂਦਾ ਹੈ।
ਠੀਕ ਹੈ।
ਮੈਂ ਤੁਹਾਨੂੰ ਹਿਸਟਰੀ ਦੀ ਗੱਲ ਦੱਸਦਾ, ਹਿਸਟਰੀ 'ਚ ਇਹਨਾਂ ਕੰਟਰੀਆਂ 'ਚ ਹਾਈਵੇ ਤੇ ਕੋਈ ਸਪੀਡ ਲਿਮਿਟ ਨਹੀਂ ਸੀਗੀ।
ਅੱਛਾ।
ਬੈਕ ਇਨ ਦਾ ਡੇ ਜਦੋਂ ਸਾਊਦੀਆ ਨੇ ਤੇ ਅਰਬ ਕੰਟਰੀ ਨੇ ਇਹਨਾਂ ਨੂੰ ਤੇਲ ਦੀ ਸਪਲਾਈ ਰੋਕ ਦਿੱਤੀ ਤੇ ਇਹਨਾਂ ਨੇ ਉਸ ਟਾਈਮ ਤੇ ਜਿਹਦਾ ਉਹ ਸਪੀਡ ਲਿਮਿਟ ਲਾਈ ਸੀ ਹਾਈਵੇ ਤੇ, ਤਾਂ ਕਿ ਲੋਕ ਜਿਹੜੇ ਨੇ ਡੀਜ਼ਲ ਦੀ ਕੰਜ਼ੰਪਸ਼ਨ, ਡੀਜ਼ਲ ਦੀ ਜਾਂ ਪੈਟਰੋਲ ਦੀ ਕੰਜ਼ੰਪਸ਼ਨ ਘੱਟ ਕਰਨ। ਜਦੋਂ ਉਹਨਾਂ ਨੇ ਉਹ ਲਾਈ ਤੇ ਉਹਨਾਂ ਨੇ ਦੇਖਿਆ ਯਾਰ, ਟਰੱਕ ਐਕਸੀਡੈਂਟ ਜਿਹੜੇ, ਕਾਰਾਂ ਦੇ ਐਕਸੀਡੈਂਟ ਜਿਹੜੇ ਨੇ, ਉਹ ਬਹੁਤ ਘੱਟ ਹੋ ਗਏ ਨੇ ਹਾਈਵੇ ਤੇ।
ਠੀਕ ਹੈ। ਹੂੰ।
ਤੇ ਫਿਰ ਉਹ ਸਪੀਡ ਲਿਮਿਟ ਜਿਹੜੀ ਆ ਉਹ ਪੱਕੀ ਕਰ ਦਿੱਤੀ ਗਈ। ਤੇ ਹੁਣ ਉਹਦਾ ਜੇ ਤੁਸੀਂ ਦੇਖੋ, ਉਹਦਾ ਰਿਜ਼ੈਂਬਲੈਂਸ ਕਰਕੇ ਤੇ ਸਿਮਿਲਰ ਥਿੰਗ ਹੈਗੀ ਜਿਹਦੇ ਨਾਲ ਉਹ ਸਪੀਡ ਜਿਹੜਾ FMCSA ਕੋਸ਼ਿਸ਼ ਕਰ ਰਿਹਾ ਕਿ ਲਾਅ ਬਣ ਜਾਏ ਤੇ ਸਪੀਡ ਲਿਮਿਟ ਹੋਣੀ ਚਾਹੀਦੀ ਹੈ।
ਬਿਲਕੁਲ ਠੀਕ ਹੈ।
ਹੁਣ ਕਿੰਨੇ ਦੀ ਹੋਏਗੀ, 60 ਦੀ ਹੋਏਗੀ, 68 ਦੀ ਹੋਏਗੀ, 65 ਦੀ, ਉਹ ਸਾਨੂੰ ਨਹੀਂ ਪਤਾ। ਜਿਹੜਾ ਉਹਦਾ ਪੋਜ਼ਿਟਿਵ ਸਾਈਡ ਮੈਂ ਤੁਹਾਨੂੰ ਦੱਸ ਦਿੱਤੇ ਨੇ ਕਿ ਜੀ ਫਿਊਲ ਕੰਜ਼ੰਪਸ਼ਨ ਘੱਟ ਹੋਏਗੀ, ਐਕਸੀਡੈਂਟ ਘੱਟ ਹੋਣਗੇ। ਜਿਹੜੀ ਨੈਗੇਟਿਵ ਸਾਈਡ ਆ ਛੋਟੇ ਕੈਰੀਅਰ ਵਾਸਤੇ ਜਾਂ ਓਨਰ ਆਪਰੇਟਰ ਵਾਸਤੇ, ਉਹ ਇਹ ਹੈਗੀ ਕਿ ਜਿਹੜਾ ਓਨਰ ਆਪਰੇਟਰ ਦਾ ਜਿਹੜਾ ਐਜ ਹੈਗਾ ਜਾਂ ਛੋਟੇ ਕੈਰੀਅਰ ਦਾ ਐਜ ਹੈਗਾ, ਉਹ ਇਹੀ ਹੈਗਾ ਕਿ ਉਹ ਬ੍ਰੋਕਰ ਨੂੰ ਲੋਡ ਚੁੱਕਦੇ ਹੋਏ ਕਹਿ ਦਿੰਦਾ ਕਿ ਜੀ ਮੈਂ ਬਹੁਤ ਕਰੀਬ ਆ, ਮੈਂ ਭੱਜ ਕੇ ਜਿਹੜਾ ਲੋਡ ਚੱਕ ਲਾਂਗਾ ਤੇ ਮੈਂ ਸਪੀਡੋ ਸਪੀਡ ਜਿਹੜਾ ਨਾ ਉਹਨੂੰ ਪਹੁੰਚਾ ਦਾਂਗੇ ਤੇ ਤੁਹਾਡੇ ਵਿਦਇਨ ਟਾਈਮ ਲਿਮਿਟ ਪਹੁੰਚਾ ਦਾਂਗਾ। ਇਹ ਜਿਹੜਾ ਐਜ ਹੈ ਨਾ, ਇਹ ਉਹਦੇ ਨਾਲ ਘੱਟ ਹੋ ਜਾਏਗਾ। ਮੈਂ ਇਹ ਨਹੀਂ ਕਹਿ ਰਿਹਾ ਖਤਮ ਹੋ ਜਾਏਗਾ, ਕਿਉਂਕਿ ਫਿਰ ਵੀ ਜਿਹੜਾ ਓਨਰ ਆਪਰੇਟਰ ਆ ਉਹ ਤੇ ਬਹੁਤ ਫਲੈਕਸੀਬਲ ਆ। ਵੱਡੇ ਕੈਰੀਅਰ ਜਿਹੜੇ ਨੇ ਉਹਨਾਂ ਨੂੰ ਡਰਾਈਵ ਮੂਵ ਕਰਦੇ, ਕੰਟਰੈਕਟ ਕਰਦੇ ਤੇ ਹੋਰ ਚੀਜ਼ਾਂ ਕਰਨ ਨੂੰ ਬਹੁਤ ਟਾਈਮ ਲੱਗ ਜਾਂਦਾ। ਛੋਟਾ ਕੈਰੀਅਰ ਬਹੁਤ ਫਲੈਕਸੀਬਿਲਿਟੀ ਹੁੰਦੀ, ਜਲਦੀ ਨਾਲ ਜਿਹੜਾ ਲੋਡ ਮੂਵ ਕਰ ਸਕਦਾ। ਇਹ ਐਡਵਾਂਟੇਜ ਵੀ ਨੇ, ਇਹ ਡਿਸਐਡਵਾਂਟੇਜ ਵੀ ਨੇ, ਪਰ ਦੇਖੋ ਹੁਣ ਗਵਰਨਮੈਂਟ ਕਿੱਦਾਂ ਉਹਨੂੰ FMCSA ਕਿੱਦਾਂ ਉਹਨੂੰ ਪ੍ਰੈਜ਼ੈਂਟ ਕਰਦੀ ਹੈ ਤੇ ਕਿੱਦਾਂ ਉਹ ਅੱਗੇ ਸਿਸਟਮ ਚੱਲਦਾ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਅੱਛਾ, ਮੈਨੂੰ ਇਹ ਦੱਸੋ ਸੈਯਦ ਸਾਹਿਬ ਕਿ ਸਟੇਟ ਆਫ ਆਰਕਨਸਾ ਨੇ ਇੱਕ ਬਿੱਲ ਆ ਜਿਹੜਾ ਉਹ ਮਨਜ਼ੂਰ ਕੀਤਾ ਬਕਾਇਦਾ। 14 ਅਪ੍ਰੈਲ ਨੂੰ ਗਵਰਨਰ ਆ ਉਸ ਸਟੇਟ ਦਾ ਜਿਹੜਾ, ਉਹਨੇ ਇਸ ਬਿੱਲ ਦੀ ਮਨਜ਼ੂਰੀ ਦੇ ਉੱਤੇ ਦਸਤਖਤ ਵੀ ਕਰ ਦਿੱਤੇ। ਇਹ ਹੈ ਜੀ ਇੰਗਲਿਸ਼ ਪ੍ਰੋਫੀਸ਼ੀਐਂਸੀ, ਯਾਨੀ ਇਹਨੂੰ ਤੁਸੀਂ ਕਿੱਦਾਂ ਵੇਖਦੇ ਜੇ ਕਿ ਇੰਪੈਕਟ ਇਹਦਾ ਕਿੱਦਾਂ ਆ ਰਿਹਾ ਹੈ ਸਾਡੀ ਕਮਿਊਨਿਟੀ ਦੇ ਉੱਤੇ, ਇਹਦਾ ਅਸਰ ਕਿੱਦਾਂ ਹੈ, ਕਿੱਦਾਂ ਵੇਖਦੇ ਹੋ ਇਹਨੂੰ ਤੁਸੀਂ?
ਜੀ, ਇਹਦੇ ਦੋ ਪਾਰਟ ਨੇ। ਪਹਿਲਾ ਪਾਰਟ ਜਿਹੜਾ ਹੈਗਾ ਉਹ ਹੈਗਾ ਕਿ ਡੈਫੀਨਿਟਲੀ ਜਿਵੇਂ ਹੁਣ ਪਹਿਲਾ ਪਾਰਟ ਹੈਗਾ ਕਿ ਉਹ ਇਹਦੇ ਤੇ ਕ੍ਰੈਕ ਡਾਊਨ ਕਰ ਰਹੇ ਨੇ ਕਿ ਜਿਹੜਾ ਡਰਾਈਵਰ ਆ ਉਹਦੇ ਕੋਲ ਪ੍ਰੋਪਰ CDL ਹੋਣਾ ਚਾਹੀਦਾ ਤੇ ਪ੍ਰੋਪਰ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਆ।
ਠੀਕ ਹੈ।
ਜਦੋਂ ਪ੍ਰੋਪਰ ਡਾਕੂਮੈਂਟੇਸ਼ਨ ਹੋਏਗੀ, ਉਹਦੇ ਕੋਲ ਵਰਕ ਪਰਮਿਟ ਹੋਏਗਾ ਜਾਂ ਜਿਹੜੀ ਵੀ ਪ੍ਰੋਪਰ ਡਾਕੂਮੈਂਟੇਸ਼ਨ, ਇੰਪਲਾਇਮੈਂਟ ਡਾਕੂਮੈਂਟੇਸ਼ਨ ਹੋਏਗੀ, ਅਦਰਵਾਈਜ਼ ਉਹਨੂੰ ਉਹ ਫੈਲਨੀ ਕੰਸੀਡਰ ਕਰਨਗੇ ਜੇ ਉਸ ਟਾਈਮ ਤੇ ਉਹ ਪ੍ਰੋਪਰ ਡਾਕੂਮੈਂਟੇਸ਼ਨ ਤੇ CDL show ਨਹੀਂ ਕਰਾ ਪਾਉਂਦਾ।
ਠੀਕ ਹੈ।
ਜੇ ਉਸ ਟਾਈਮ ਤੇ ਨਹੀਂ ਕਰਾ ਪਾਉਂਦਾ, ਬਾਅਦ ਚ ਮਤਲਬ ਉਹਨੂੰ ਪ੍ਰੂਵ ਕਰਦੇ ਕਿ ਮੇਰੇ ਕੋਲ ਐਟ the time of ਜਦੋਂ ਇਨਸੀਡੈਂਟ ਹੋਇਆ ਤੇ ਮੇਰੇ ਕੋਲ ਇਹ ਡਾਕੂਮੈਂਟ ਸੀਗੇ, ਤੇ ਫਿਰ ਫੈਲਨੀ ਤੋਂ ਘੱਟ ਹੋ ਕੇ ਮਿਸਡਿਮੀਨਰ ਬਣ ਜਾਏਗਾ। ਇਹ ਉਹਦਾ ਫਸਟ ਪਾਰਟ ਆ।
ਠੀਕ ਹੈ।
ਦੂਜਾ ਪਾਰਟ ਹੈ ਕਿ ਇੰਗਲਿਸ਼ ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਹੈ CDL driver ਨੂੰ, ਜਿਹਦੇ ਚ ਹੁਣ ਦੇਖੋ ਜੀ, ਜਦੋਂ ਇਹ ਬਿੱਲ ਮਨਜ਼ੂਰ ਹੋਇਆ ਤੇ ਇਹਦੇ ਅਗੇਂਸਟ ਇੱਕ ਵੋਟ ਵੀ ਨਹੀਂ ਆਇਆ, ਸਾਰੇ ਵੋਟ ਇਹਦੇ ਵੱਲ ਸਨ। ਉਹ ਕਹਿੰਦੇ ਨੇ ਜੀ ਇਹਦੇ ਬਿੱਲ 'ਚ ਜਿਹੜੀ ਹੈ ਨਾ ਇੰਗਲਿਸ਼ ਪ੍ਰੋਫੀਸ਼ੀਐਂਸੀ ਵਾਸਤੇ, ਇੱਕ ਤੇ ਨੰਬਰ 1, ਜਿਹੜਾ CDL driver ਆ, ਆਪਰੇਟਰ ਆ, ਉਹ ਪਬਲਿਕ ਨਾਲ ਕਨਵਰਸੇਸ਼ਨ ਕਰ ਸਕੇ।
ਜੀ ਜੀ ਹੂੰ ਹੂੰ ਠੀਕ ਹੈ, ਠੀਕ ਹੈ।
ਦੂਸਰਾ ਕਹਿੰਦੇ ਜੀ ਅੰਡਰਸਟੈਂਡ ਕਰ ਸਕੇ ਇੰਗਲਿਸ਼ 'ਚ ਲਿਖੇ ਹਾਈਵੇ ਸਾਈਨਸ ਐਂਡ ਸਿਗਨਲਸ ਨੂੰ।
ਬਿਲਕੁਲ ਠੀਕ, ਗੱਲਾਂ ਤਾਂ ਜਾਇਜ਼ ਹੀ ਨੇ।
ਜੀ ਬਿਲਕੁਲ। ਤੀਸਰਾ ਕਹਿੰਦੇ ਨੇ ਰਿਸਪਾਂਸ ਕਰ ਸਕੇ ਆਫੀਸ਼ੀਅਲ ਇਨਕੁਆਇਰੀਜ਼ ਨੂੰ ਤੇ make entries of reports and records। ਜਦੋਂ ਤੁਸੀਂ ਇਹ ਚੀਜ਼ਾਂ ਦੇਖਦੇ ਹੋ ਤੇ ਇਹ ਜਾਇਜ਼ ਜਾਇਜ਼ ਮੁਤਾਲਬਾਤ ਨੇ ਉਹਨਾਂ ਦੇ, ਉਹ ਗਲਤ ਗੱਲ ਨਹੀਂ ਕਰ ਰਹੇ। ਫੋਰ ਐਗਜ਼ਾਮਪਲ, ਮੈਂ ਆਪਣੀ ਐਗਜ਼ਾਮਪਲ ਦੇਣਾ, ਮੈਂ ਕੈਨੇਡੀਅਨ ਆ। ਜਦੋਂ ਮੈਂ ਕਿਊਬੈਕ ਜਾਂਦਾ ਸੀ, ਮੈਨੂੰ ਫ੍ਰੈਂਚ ਨਹੀਂ ਆਉਂਦੀ ਸੀ। ਉਹ ਫ੍ਰੈਂਚ ਵਿੱਚ ਕੋਈ ਗੱਲ ਕਰਦਾ ਸੀ, ਮੈਨੂੰ ਅੰਡਰਸਟੈਂਡ ਨਹੀਂ ਹੁੰਦਾ ਸੀ ਤੇ ਮੈਂ ਡੈਫੀਨਿਟਲੀ ਉਹਨੂੰ ਕਹਿੰਦਾ ਸੀ ਜਾਂ ਤੇ ਇੰਗਲਿਸ਼ ਬੋਲੋ ਜਾਂ ਮੈਨੂੰ ਕੋਈ ਬੰਦਾ ਲੱਭ ਕੇ ਦਿਓ ਜਿਹੜਾ ਇੰਗਲਿਸ਼ ਬੋਲਦਾ ਹੋਏ। ਤੇ ਸੇਮ ਥਿੰਗ ਜਦੋਂ ਇੱਧਰ ਆ ਤੁਸੀਂ ਇੰਗਲਿਸ਼, ਜਿਹੜੇ ਇੰਗਲਿਸ਼ ਤੁਸੀਂ ਕਨਵਰਸ ਨਹੀਂ ਕਰ ਸਕਦੇ ਤੇ ਬਹੁਤ ਚੈਲੰਜਿੰਗ ਸਿਚੁਏਸ਼ਨ ਆ ਜਾਂਦੀ। ਮੈਨੂੰ ਪਤਾ ਸਾਡੇ ਜਿਹੜੇ ਕਮਿਊਨਿਟੀ ਦੇ ਬਹੁਤ ਘੱਟ ਲੋਕ ਨੇ, ਬਹੁਤ ਛੋਟੀ ਪ੍ਰੈਜੈਂਟੇਸ਼ਨ ਆਪਣਾ ਨੰਬਰ ਨੇ ਜਿਹੜੇ ਇੰਗਲਿਸ਼ ਕਮਿਊਨੀਕੇਟ ਨਹੀਂ ਕਰ ਸਕਦੇ, ਪਰ ਉਹਦਾ ਵੀ ਤੁਹਾਨੂੰ ਮੈਂ ਲਾਸਟ ਟਾਈਮ ਵੀ ਆਪਾਂ ਡਿਸਕਸ ਕੀਤਾ ਸੀ। ਆਪਣੇ ਕੋਲ ਮੁੰਡਾ ਹੈਗਾ ਜਿਹੜਾ ਆਇਆ, ਉਹਦੇ ਕੋਲ ਇੰਗਲਿਸ਼ ਦੀ ਬਿਲਕੁਲ ਕਮਿਊਨੀਕੇਸ਼ਨ ਨਹੀਂ ਸੀਗੀ, ਪਰ ਉਹ ਸਾਰਾ ਦਿਨ ਜਿਹੜਾ ਹੈੱਡਫੋਨ ਲਾਈ ਰੱਖਦਾ ਤੇ YouTube 'ਚ ਆਪਣਾ ਪ੍ਰੋਗਰਾਮ ਸੁਣਦਾ ਰਹਿੰਦਾ ਹੈ, ਜਿਹਦੇ 'ਚ ਇੰਗਲਿਸ਼ ਤੇ ਪੰਜਾਬੀ ਤੇ ਇੰਗਲਿਸ਼ ਦੀ ਜਿਹੜੀ ਹੈ ਕਨਵਰਸੇਸ਼ਨ ਉਹ ਸਿਖਾਈ ਜਾਂਦੀ, ਲਰਨਿੰਗ ਪ੍ਰੋਗਰਾਮ ਆ, ਫ੍ਰੀ ਨੇ YouTube ਤੇ ਪਏ, ਤੇ 3 ਮਹੀਨੇ 'ਚ ਉਹ ਇਸ ਕਾਬਿਲ ਹੋ ਗਿਆ ਕਿ ਮੇਰੇ ਨਾਲ ਵਧੀਆ ਕਨਵਰਸੇਸ਼ਨ ਕਰ ਲੈਂਦਾ ਹੈ।
ਬੱਲੇ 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 ਬੱਲੇ, ਬਹੁਤ ਆਲਾ, ਸ਼ਾਨਦਾਰ।
ਆਪਾਂ ਨੂੰ ਲਰਨ ਕਰਨੀਆਂ ਚਾਹੀਦੀਆਂ, ਕਿਉਂਕਿ ਅੱਜ ਅਰਕਨਸਾ ਨੇ ਇਹ ਲਾਅ ਬਣਾਇਆ ਹੈ, ਹੁਣ ਅਰਕਨਸਾ ਦਾ ਦੇਖੇ ਦੇਖੀ ਇਹ ਬਹੁਤ ਸਾਰੀ ਸਟੇਟਾਂ ਇਦਾਂ ਦੇ ਲਾਅ ਬਣਾਉਣਗੀਆਂ।
ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ।
ਨੰਬਰ 2 ਤੇ ਇਹਦਾ ਜੇ ਤੁਸੀਂ ਉਸ ਟਾਈਮ ਤੇ ਇੰਗਲਿਸ਼ ਪ੍ਰੋਫੀਸ਼ੀਐਂਸੀ ਦੇ ਪ੍ਰੋਬਲਮ ਤੇ ਤੁਹਾਨੂੰ ਫਾਈਨ ਜਿਹੜਾ ਉਹ $500 ਦਾ ਲਾਇਆ ਫਸਟ ਅਕਰੈਂਸ ਤੇ, ਤੇ ਜੇ ਸੈਕਿੰਡ ਅਕਰੈਂਸ ਹੋਏ ਉਹਦਾ $1000 ਲਾਇਆ। ਪਰ ਜੇ ਤੁਹਾਨੂੰ ਇੰਗਲਿਸ਼ ਥੋੜੀ ਬਹੁਤੀ ਆਉਂਦੀ, ਜਿਵੇਂ ਆਪਣੇ ਬੱਚੇ ਪੜ੍ਹ ਕੇ ਪੜ੍ਹੇ ਲਿਖੇ ਬੱਚੇ ਆ ਰਹੇ ਨੇ ਹੁਣ, ਉਹਨਾਂ ਨੂੰ ਇੰਨਾ ਡਰਨਾ ਨਹੀਂ ਚਾਹੀਦਾ, ਉਹਦਾ ਕੋਈ ਚੱਕਰ ਨਹੀਂ। ਤੁਸੀਂ ਉਹਨੂੰ ਡੈਫੀਨਿਟਲੀ ਆਫੀਸਰ ਨੂੰ ਫੇਸ ਕਰੋ, ਉਹਨੂੰ ਐਕਸਪਲੇਨ ਕਰੋ ਤੇ ਸੇਫਟੀ ਰੀਜ਼ਨ ਵੀ ਹੈਗੀ ਤੇ ਪਲੱਸ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਅੱਜ ਦੀ ਗੱਲਬਾਤ ਦੇ ਅਖੀਰ ਤੇ ਯੂਜ਼ਡ ਫਰੇਟ ਲਾਈਨਰ ਨੇ ਜਿਹੜੇ, ਮੈਂ ਕਹਿਣ ਡਿਆ ਉਹਨਾਂ ਦੀ ਤੇ ਸ਼ਾਰਟੇਜ ਦਾ ਜਿੰਨਾ ਵੀ ਸੋਸ਼ਲ ਮੀਡੀਆ ਤੇ ਮੇਰੇ ਸਾਹਮਣੇ ਆਇਆ, ਹਾਲਾ ਲਾਲਾ ਹੀ ਮਚੀ ਪਈ ਕਿ ਲੱਭਣ ਨਹੀਂ ਗਏ। ਇਹ ਦੱਸੋ ਕਿ USA truck sales ਇਸ ਬਾਰੇ ਕੀ ਕਰ ਰਿਹਾ? ਹੁਣ ਪਤਾ ਲੱਗੇਗਾ ਨਾ ਐਫੀਸ਼ੀਐਂਸੀਆਂ ਦਾ।
ਜੀ, ਅਸੀਂ ਬਹੁਤ ਵਧੀਆ ਟਰੱਕ ਲੱਭ ਲਏ ਨੇ ਤੇ ਸਾਡੇ ਕੋਲ ਵੈਬਸਾਈਟ ਤੇ ਲੱਗੇ ਨੇ। ਉਹਦੇ ਵਾਸਤੇ ਸਾਨੂੰ ਥੋੜਾ ਜਿਹਾ ਕੀ ਕਹਿੰਦੇ ਨੇ ਕਿ ਨੱਠ ਭੱਜ ਕਰਨੀ ਪਈ ਆ, ਐਫੀਸ਼ੀਐਂਸੀ ਪਾਣੀ ਪਈ ਆ, ਪਰ ਐਫੀਸ਼ੀਐਂਸੀ ਦੇ ਰਿਜ਼ਲਟ ਬਹੁਤ ਮਿੱਠੇ ਨੇ। ਹੁਣ ਅਸੀਂ ਇਕਵਿਪਮੈਂਟ ਵਧੀਆ ਲੱਭ ਲਿਆ, ਜਿਹਦੇ 'ਚ ਤੁਸੀਂ ਵੈਬਸਾਈਟ ਤੇ ਜਾਓਗੇ ਤੇ APU ਵੀ ਇਕਵਿਪਮੈਂਟ 'ਚ ਲੱਗਾ ਤੇ ਜਿੰਨਾ ਵੀ ਇਕਵਿਪਮੈਂਟ ਹੈਗਾ ਉਹ ਸਾਰਾ ਵੈਲ ਮੇਨਟੇਨਡ ਇਕਵਿਪਮੈਂਟ ਹੈਗਾ, ਨਾਲ ਵਾਰੰਟੀਆਂ ਹੈਗੀਆਂ, ਐਨੂਅਲ ਇੰਸਪੈਕਸ਼ਨ ਕਰਕੇ ਦੇ ਰਹੇ ਹਾਂ ਤੇ ਆਇਲ ਫਿਲਟਰ ਚੇਂਜ ਕਰਕੇ ਦੇ ਰਹੇ ਹਾਂ, ਨਾਲ ਉਹਦੇ ਨਾਲ ਅਸੀਂ ਕਾਰਬ ਟੈਸਟ ਕਰਕੇ ਦੇ ਰਹੇ ਹਾਂ। ਤੇ ਇਹ ਸਾਡਾ ਜਿਹੜਾ ਬਹੁਤ ਵੱਡੀ ਵਿਨ ਹੈਗੀ। ਤੇ ਪਲੱਸ ਜਿਹੜਾ ਬੈਂਕ, ਦੇਖੋ, ਬੈਂਕ ਸਾਨੂੰ ਬਹੁਤ ਐਪਰੀਸ਼ੀਏਟ ਕਰਦੇ ਨੇ ਕਿ ਜਿਹੜਾ ਆਪਾਂ ਟਰੱਕ ਦੇ ਰਹੇ ਹਾਂ, ਉਹ ਟਰੱਕ ਦੇ ਨਾਲ ਮਤਲਬ ਵਧੀਆ ਵੈਲਿਊ ਆ, ਵੈਲਿਊ ਟਰੱਕ ਹੈਗਾ। ਵੈਲਿਊ ਦਾ ਮਕਸਦ ਹੈ ਜੇ ਉਹੀ ਟਰੱਕ ਆਕਸ਼ਨ ਤੇ ਲਿਆ ਹੋਏ ਤੇ ਕਈ ਚੀਜ਼ਾਂ ਉਹਦੇ 'ਚ ਠੀਕ ਨਹੀਂ ਹੁੰਦੀਆਂ ਤੇ ਤੁਹਾਨੂੰ ਠੀਕ ਕਰਾਉਣ ਵਾਸਤੇ ਇੱਕ ਤਰ੍ਹਾਂ ਦਾ ਟਾਈਮ ਲਾਣਾ ਪੈਂਦਾ, ਪੈਸੇ ਲਾਣੇ ਪੈਂਦੇ। ਤੇ ਜੇ ਤੁਸੀਂ ਫਾਈਨਾਂਸਿੰਗ ਕਰਾਉਣਾ ਚਾਹੋ ਤਾਂ ਆਲਰੇਡੀ ਤੁਸੀਂ ਇੰਸ਼ੋਰੈਂਸ ਤੇ ਚਾਲੂ ਕਰ ਚੁੱਕੇ ਹੋ। ਅਸੀਂ ਉਹਦੇ 'ਚ ਉਹ ਪ੍ਰੋਬਲਮ ਨਹੀਂ ਆਉਂਦਾ। ਬਾਕੀ ਅਸੀਂ ਯੂਜ਼ਡ ਜਦੋਂ ਇਕਵਿਪਮੈਂਟ ਵੇਚਦੇ ਹਾਂ, ਮੇਕ ਸ਼ੋਰ ਕਰਦੇ ਹਾਂ ਜਿਹੜੀ ਜਾਇਜ਼ ਜਾਇਜ਼ ਚੀਜ਼ਾਂ ਨੇ ਉਹ ਸਾਰੀਆਂ ਚੱਲਦੀਆਂ ਹੋਣੀਆਂ ਚਾਹੀਦੀਆਂ, ਸੇਫਟੀਆਂ ਹੋਣੀ ਚਾਹੀਦੀਆਂ ਤੇ ਨਾਲ ਵਾਰੰਟੀ ਵੀ ਦਿੰਦੇ ਹਾਂ। ਜੇ ਵਾਰੰਟੀ ਨਾਲ ਆਈ ਹੈ ਤਾਂ ਵੈਰੀ ਗੁੱਡ, ਨਹੀਂ ਤਾਂ ਅਸੀਂ ਆਪ ਵਾਰੰਟੀ ਪਾ ਕੇ ਦਿੰਦੇ ਹਾਂ 3 ਮੰਥ ਔਰ 25,000 ਮਾਈਲ ਦੀ। ਇਹ ਕਰਕੇ ਹੁਣ ਸਾਨੂੰ ਬਹੁਤ ਐਜ ਹੈਗਾ ਮਾਰਕੀਟ 'ਚ ਕਿ ਸਾਡੇ ਕੋਲ ਵਧੀਆ ਇਕਵਿਪਮੈਂਟ ਆ, ਫਾਈਨਾਂਸਿੰਗ ਸਾਡੇ ਕੋਲ ਵਧੀਆ ਹੈਗੀ। ਨਾਲ ਜਿਹੜੇ ਇੰਟਰਨੈਸ਼ਨਲ ਟਰੱਕ ਨੇ ਉਹ ਉਹਨਾਂ ਨੇ ਵਿਕਣਾ ਜ਼ਿਆਦਾ ਸ਼ੁਰੂ ਕਰ ਦਿੱਤਾ, ਕਿਉਂਕਿ ਜਦੋਂ ਫਰੇਟਲਾਈਨਰ ਦੀ ਪ੍ਰਾਈਸ ਵਧੀ ਆ ਤੇ ਇੰਟਰਨੈਸ਼ਨਲ ਟਰੱਕ ਜਿਹੜੇ ਸਾਲ ਦੀ ਵਾਰੰਟੀ ਦੇ ਰਹੇ ਆ, ਉਹਨਾਂ ਦੀ ਜਿਹੜੀ ਆ ਡਿਮਾਂਡ ਬਹੁਤ ਵੱਧ ਗਈ ਆ। ਸਪੈਸ਼ਲੀ ਸਾਡੇ ਕੋਲ ਲੋ ਮਾਈਲ ਇੰਟਰਨੈਸ਼ਨਲ ਟਰੱਕ ਖੜੇ ਨੇ। ਤੇ ਲਾਸਟ ਜਿਹੜੀ ਚੀਜ਼ ਮੈਂ ਤੁਹਾਨੂੰ ਰਿਕਮੈਂਡ ਕਰਾਂਗਾ, ਜੇ ਤੁਸੀਂ ਇੰਗਲਿਸ਼ ਪ੍ਰੋਫੀਸ਼ੀਐਂਸੀ ਨਹੀਂ ਹੈਗੀ, ਤੁਸੀਂ ਸਾਡੀ ਪੰਜਾਬੀ ਲੈਂਗੁਏਜ ਦੀ ਵੈਬਸਾਈਟ ਚੈੱਕ ਕਰ ਸਕਦੇ ਹੋ, Punjab Truck Sales with S sales.com। ਜੇ ਤੁਸੀਂ ਹਿੰਦੀ ਦੀ ਸਾਡੀ ਵੈਬਸਾਈਟ ਦੇਖਣੀ ਹੈ ਤੇ haryana truck sales.com। ਜੇ ਇੰਗਲਿਸ਼ ਪੜ੍ਹ ਸਕਦੇ ਤਾਂ usatrucksale.com। ਜੇ ਤੁਸੀਂ ਕਾਲ ਲਾ ਕੇ ਡਿਸਕਸ ਕਰਨਾ ਹੈ ਤੇ ਸਾਨੂੰ ਕਾਲ ਕਰ ਲਓ 1-833-698-7224। ਸਾਡੇ ਕੋਲ Punjabi, ਹਿੰਦੀ, ਉਰਦੂ, ਇਹ ਸਾਰੀ ਲੈਂਗੁਏਜ ਦੀ ਜਿਹੜੀ ਹੈ ਇਨਫੋਰਮੇਸ਼ਨ ਅਵੇਲੇਬਲ ਆ। ਫੋਨ ਕਰਕੇ ਤੁਸੀਂ ਡਿਸਕਸ ਕਰ ਸਕਦੇ ਹੋ। ਐਂਡ ਆਫ the ਡੇ ਮਸੂਦ ਭਾਜੀ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂਗਾ, ਜਿਹੜੇ ਲਾਅ ਨੇ ਨਾ, ਇਹਨੂੰ ਅਸੀਂ ਆਪਣੇ ਬੈਨੀਫਿਟ 'ਚ ਯੂਜ਼ ਕਰਨਾ ਹੈ, ਜਿੰਨੇ ਵੀ ਲਾਅ ਹੈਗੇ, ਕਿਉਂਕਿ ਜਿਨ੍ਹਾਂ ਨੇ ਲਾਅ ਬਣਾਏ ਨੇ ਉਹਨਾਂ ਨੇ ਬਹੁਤ ਇਹਦੇ ਤੇ ਡਾਟਾ ਕਲੈਕਟ ਕਰਕੇ ਤੇ ਇਹਦੇ 'ਚ ਬਹੁਤ ਜ਼ਿਆਦਾ ਇਨਵੈਸਟੀਗੇਟ ਕਰਕੇ ਲਾਅ ਬਣਾਏ ਨੇ ਤੇ ਇਹ ਪਬਲਿਕ ਸੇਫਟੀ ਤੇ ਸਾਡੀ ਸੇਫਟੀ ਵਾਸਤੇ ਨੇ। ਅਸੀਂ ਹਮੇਸ਼ਾ ਜਿਹੜਾ ਇੱਕ ਸਾਈਡ ਦੀ ਪਿਕਚਰ ਦੇਖਦੇ ਹਾਂ, ਜਿਵੇਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਰਦਾ ਜਾਣ ਤੋਂ ਪਹਿਲਾਂ, ਭਾਈ ਉਹਨੇ ਇਹ ਕਿਹਾ ਤੇ ਉਹਨੇ ਇਹ ਕਿਹਾ ਤੇ ਉਹਨੇ ਇਹ ਕਿਹਾ, ਉਹਦੇ 'ਚ ਜਾਓ ਨਾ, ਸਿੰਪਲ ਆ, ਤੁਸੀਂ ਗੂਗਲ ਕਰ ਲਓ ਜਾਂ ਜਿਹੜਾ ਆਪਾਂ ਡਿਸਕਸ ਕੀਤਾ ਸੀ ਲਾਸਟ ਟਾਈਮ, ਜਿਹੜਾ Punjabi ਬੋਲਦਾ ਹਿੰਦੀ ਬੋਲਦਾ ਜਿਹੜਾ ਕੋ ਪਾਇਲਟ ਸੀਗਾ, ਉਹਨੂੰ ਡਾਊਨਲੋਡ ਕਰ ਲਓ। ਉਹਦੇ 'ਚ ਤੁਸੀਂ ਇੰਗਲਿਸ਼ ਆਪਣਾ ਹਿੰਦੀ 'ਚ ਪੁੱਛ ਲਓ ਕਿ ਭਾਈ ਇਹ ਲਾ ਮੈਨੂੰ ਸਮਝ ਨਹੀਂ ਆ ਰਿਹਾ, ਇਹਨੂੰ ਟਰਾਂਸਲੇਟ ਕਰਕੇ ਦੱਸੋ। ਉਹਨੇ ਤੁਹਾਡੀ ਲੈਂਗੁਏਜ 'ਚ ਹਰ ਚੀਜ਼ ਟਰਾਂਸਲੇਟ ਕਰਕੇ ਦੱਸਣੀ।
ਐਗਜ਼ੈਕਟਲੀ ਇਦਾਂ ਹੀ।
ਜੇ ਤੁਹਾਨੂੰ ਉਹ ਫਿਰ ਵੀ ਕੋਈ ਚੀਜ਼ ਸਮਝ ਨਹੀਂ ਆਉਂਦੀ ਤੇ ਚਲੋ ਸਾਨੂੰ ਕਾਲ ਲਾ ਲਓ। ਜੇ ਤੁਸੀਂ ਅੱਜ ਟਰੱਕ ਨਹੀਂ ਖਰੀਦੋਗੇ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਅਸੀਂ ਤੁਹਾਨੂੰ ਐਕਸਪਲੇਨ ਤੇ ਕਰ ਸਕਦੇ ਹਾਂ ਕਿ ਲਾਅ ਕਿੱਦਾਂ ਚੱਲਦਾ ਤੇ ਫਾਈਨਾਂਸਿੰਗ ਕਿੱਦਾਂ ਚੱਲਦੀ ਤੇ ਅਪਰੂਵਲ ਦੇ ਬੈਸਟ ਪ੍ਰੋਸੀਜਰ ਕੀ ਨੇ। ਹੁਣ ਮੇਰੇ ਕੋਲ ਇੱਕ ਮੁੰਡੇ ਨੇ ਫੋਨ ਕੀਤਾ, ਕਹਿੰਦਾ ਭਾਜੀ ਮੈਂ ਟਰੱਕ ਲੈਣਾ ਤੇ ਮੇਰੇ 2 ਮਹੀਨੇ ਹੋ ਗਏ। ਮੈਂ ਕਿਹਾ ਭਾਈ ਤੂੰ ਤਾਂ ਟਰੱਕ ਲੈਣਾ ਤਾਂ ਸੋਚ ਵੀ ਨਾ।
ਅੱਛਾ।
ਕਹਿੰਦਾ ਕਿਉਂ? ਮੈਂ ਕਹਿੰਦਾ ਤੇਰੀ ਤਾਂ ਇੰਸ਼ੋਰੈਂਸ ਹੀ ਬਹੁਤ ਮਹਿੰਗੀ ਹੋਣੀ ਜੇ ਹੋ ਵੀ ਗਈ। ਦੂਜਾ ਇਹ ਕੋਈ ਕਾਰ ਨਹੀਂ ਹੈਗੀ ਜਿਹੜੇ ਤੇ ਚੜ ਗਏ ਤੇ ਭਜਾਈ ਫਿਰਾਂਗੇ ਆਪਾਂ। ਸਭ ਤੋਂ ਪਹਿਲਾਂ ਤੁਸੀਂ ਜੌਬ ਲੱਭੋ, ਕਿਸੇ ਨਾਲ ਕੰਮ ਕਰੋ, ਅੰਡਰਸਟੈਂਡ ਕਰੋ।
اوہ جی اپنے ਬੱਚੇ ਨਾ ਕਈ ਵਾਰੀ ਊਬਰ ਨੂੰ ਟਰੱਕਿੰਗ ਨਾਲ ਕੰਪੇਅਰ ਕਰ ਲੈਂਦੇ ਨੇ। ਮੈਂ ਕਹਿੰਦਾ ਚਲੋ ਤੁਹਾਨੂੰ ਟਰੱਕ ਦਾ ਲਾਇਸੈਂਸ ਮਿਲ ਕੇ ਤੇ ਗਿਆ, ਪਰ ਇਹ ਟਰੱਕ ਜਿਹੜੀ ਹੈ, ਇਹ ਊਬਰ ਤੇ ਲਿਫਟ ਤੇ ਜਿਹੜੀ ਹੋਰ ਬਿਜ਼ਨਸ ਮਾਡਲ ਨੇ ਕਾਰਾਂ ਦੇ, ਉਹ ਤੋਂ ਬਹੁਤ ਡਿਫਰੈਂਟ ਆ।
ਬਿਲਕੁਲ ਠੀਕ ਹੈ।
ਇਹਦੀ ਜ਼ਿੰਮੇਵਾਰੀ, ਇਹਦੀ ਸੇਫਟੀ, ਇਹਦੀ ਜਿਹੜੀ ਹੈ ਹੋਰ ਬਹੁਤ ਸਾਰੀ ਰਿਕੁਆਇਰਮੈਂਟ ਨੇ ਜਿਹੜੀ ਮਤਲਬ ਜੇ ਤੁਸੀਂ ਪੂਰੀ ਲਰਨ ਕਰਨੀ, ਖਾਲੀ ਇਹ ਤੇ ਨਹੀਂ ਕਿ ਅਸੀਂ A point ਤੋਂ B point ਭਜਾਈ ਜਾਣਾ ਟਰੱਕ। ਤੇ ਉਹਦੇ ਵਾਸਤੇ ਇੱਕ ਛੋਟੀ ਜਿਹੀ ਚੀਜ਼ ਆ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ, ਜਿਹੜਾ ਡਿਸਿਪਲਿਨ ਆ ਟਰੱਕਿੰਗ ਵਿੱਚ, ਉਹ ਕਿਸੇ ਵੀ ਹੋਰ ਕੰਮ ਤੋਂ ਮੈਂ ਕਹਿੰਦਾ 100 ਕੀ 200% ਜ਼ਿਆਦਾ। ਜਿਹੜਾ ਡਿਸਿਪਲਿਨ ਲਰਨ ਕਰਨ ਵਾਸਤੇ ਤੁਹਾਨੂੰ 6 ਮਹੀਨਾ ਸਾਲ ਲੱਗ ਜਾਂਦਾ।
ਬਿਲਕੁਲ ਏਦਾਂ
ਤੇ ਜੇ ਉਹ ਕਰਕੇ ਚੱਲੋਗੇ ਤੇ ਤੁਸੀਂ ਵੀ ਕਾਮਯਾਬ ਹੋ ਤੇ ਨਾਲ ਅਸੀਂ ਵੀ ਕਾਮਯਾਬ ਹੈ, ਅਸੀਂ ਵੀ ਟਰੱਕ ਵੇਚੀ ਜਾਣੇ।
<laughs> ਬਿਲਕੁਲ ਠੀਕ ਹੈ। ਸੈਯਦ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਕੁਝ ਸਮਾਂ ਕੱਢਿਆ, ਸਾਡੇ ਸੁਣਨ ਵਾਲਿਆਂ ਦੇ ਨਾਲ ਇਹ ਮੁਲਾਕਾਤ ਆ ਜਿਹੜੀ ਇਹ ਰਹੀ। ਆਸਵੰਦ ਹਾਂ ਕਿ ਇਹ ਮੁਲਾਕਾਤ ਆ ਜਿਹੜੀ ਇਹ ਉਹਨਾਂ ਲਈ ਫਰੂਟਫੁਲ ਰਹੇਗੀ। ਤੁਹਾਡਾ ਬਹੁਤ ਧੰਨਵਾਦ।
Thank you ਜੀ ਸਭ ਨੂੰ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ।
ਜੀ, ਇਹ ਸਨ ਸੈਯਦ ਸਾਹਿਬ USA truck sales ਤੋਂ। ਅਜ ਦੀ ਇਹ ਮੁਲਾਕਾਤ ਹੈ ਜਿਹੜੀ, ਇਹਨੂੰ ਇੱਥੇ ਹੀ ਅੰਤ ਕਰਨੇ ਆ। ਸੋ ਮੈਨੂੰ ਮਸੂਦ ਮੱਲ੍ਹੀ ਨੂੰ ਦਵੋ ਇਜਾਜ਼ਤਾਂ, ਆਉਂਦੀ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।